अकल के पास, खिरद के पास खबर के सिवा कुछ भी नहीं, तेरा इलाज नजर के सिवा कुछ भी नहीं। ਮਨੁੱਖ ਦੀ ਅਕਲ ਦੇ ਵਿੱਚ ਕੀ ਹੈ? ਬਸ ਖਬਰਾਂ ਹੀ ਖਬਰਾਂ, ਖਬਰਾਂ ਇਕੱਠੀਆਂ ਕੀਤੀਆਂ ਨੇ। ਇਹਦੇ ਕੋਲ ਆਪਣਾ ਅਨੁਭਵ ਕੋਈ ਨਹੀਂ, ਆਪਣੀ ਅੱਖ ਨਾਲ ਇਸਨੇ ਕੁਝ ਵੀ ਨਹੀਂ ਦੇਖਿਆ। ਪਰਮਾਤਮਾ ਵੀ ਕਿਸੇ ਕੋਲ ਸੁਣਿਆ ਹੈ ਖਬਰ, ਉਹਦੇ ਗੁਣ ਉਹ ਵੀ ਕਿਸੇ ਕੋਲ ਸੁਣੇ ਨੇ ਖਬਰ। ਨਰਕ ਵੀ ਹੁੰਦਾ ਹੈ, ਸਵਰਗ ਵੀ ਹੁੰਦਾ ਹੈ, ਸੁਣਾ ਹੈ ਕਿਸੇ ਕੋਲ ਖਬਰ। ਬਸ ਇਹ ਸਾਰੀਆਂ ਖਬਰਾਂ ਇਹਦੇ ਕੋਲ ਇਕੱਠੀਆਂ ਨੇ, ਖੁਦ ਇਸ ਨੂੰ ਕੁਝ ਵੀ ਨਹੀਂ ਪਤਾ। ਉਮੀਦ ਇਹ ਗੱਲ ਪਕੜ ਦੇ ਚਾਹੀਏ। खिरद के पास खबर के सिवा कुछ भी नहीं, तेरा इलाज नजर के सिवा कुछ भी नहीं। ਤੇਰਾ ਇਲਾਜ ਇਹ ਖਬਰਾਂ ਨਹੀਂ ਨੇ ਜਿਹੜੀਆਂ ਤੂੰ ਇਕੱਠੀਆਂ ਕਰ ਲਈਆਂ ਨੇ। ਲੋਕੀ ਬੜਾ ਬਹਿਸ ਮੁਬਾਹਸਾ ਵੀ ਕਰਦੇ ਨੇ, ਹਿੰਦੂ ਮੁਸਲਮਾਨ ਨਾਲ ਕਰਦਾ ਹੈ, ਮੁਸਲਮਾਨ ਹਿੰਦੂ ਨਾਲ ਕਰਦਾ ਹੈ, ਬੌਧ ਜੈਨ ਨਾਲ ਕਰਦਾ ਹੈ, ਜੈਨ ਬੌਧ ਨਾਲ ਕਰਦਾ ਹੈ। ਇੱਕ ਦੂਜੇ ਨੂੰ ਗਲਤ ਠਹਿਰਾਉਂਦੇ ਨੇ। ਨਿਰੇ ਗਲਤ ਨਹੀਂ ਠਹਿਰਾਉਂਦੇ, ਵਿਚਾਰ ਤਕਰਾਰ ਬਣ ਜਾਂਦੇ ਨੇ, ਤਲਵਾਰਾਂ ਉੱਠ ਜਾਂਦੀਆਂ ਨੇ, ਮਸਜਿਦਾਂ ਟੁੱਟ ਜਾਂਦੀਆਂ ਨੇ, ਮੰਦਰ ਟੁੱਟ ਜਾਂਦੇ ਨੇ, ਧਰਮ ਗ੍ਰੰਥ ਫਟ ਜਾਂਦੇ ਨੇ, ਅੱਗਾਂ ਲੱਗ ਜਾਂਦੀਆਂ ਨੇ। ਹੈਰਾਨਗੀ ਹੈ। ਵਿਚਾਰਕ ਤੇ ਐਸਾ ਕਹਿੰਦੇ ਨੇ, ਰਾਜਨੀਤੀ ਕਰਕੇ ਵੀ ਜ਼ਮੀਨ ਦੇ ਉੱਤੇ ਇਤਨਾ ਖੂਨ ਖਰਾਬਾ ਨਹੀਂ ਹੋਇਆ ਜਿਤਨਾ ਧਰਮ ਦੇ ਨਾਂ ਤੇ ਹੋਇਆ ਹੈ। ਰੋਮਨ ਕੈਥੋਲਿਕ ਪ੍ਰੋਟੈਸਟੈਂਟ ਪਾਦਰੀਆਂ ਨੂੰ ਤੇ ਈਸਾਈਆਂ ਨੂੰ ਸੈਂਕੜੇ ਸਾਲ ਤੱਕ ਮਾਰਦੇ ਰਹੇ ਨੇ। ਅਜੇ ਤੱਕ ਵੀ ਸੁੰਨੀ ਤੇ ਸ਼ੀਆ ਮੁਸਲਮਾਨ ਦੇ ਵਿੱਚ ਝਗੜਾ ਹੈ। ਇਹ ਪਿਛਲੇ ਦਿਨੇ ਨਮਾਜ਼ ਪੜ੍ਹਦੇ ਹੋਇਆਂ 42 ਬੰਦੇ ਮਾਰ ਦਿੱਤੇ ਗਏ ਮੁਲਤਾਨ ਦੇ ਵਿੱਚ, ਨਮਾਜ਼ ਪੜ੍ਹਦੇ ਹੋਏ। ਕਿਉਂ? ਉਹ ਸ਼ੀਆ ਸਨ, ਸੁੰਨੀ ਨਹੀਂ ਸਨ। ਦੋਵੇਂ ਮੁਸਲਮਾਨ ਨੇ। ਵਿਚਾਰਾਂ ਦਾ ਟਕਰਾਅ। ਜਿਹੜੇ ਵਿਚਾਰ ਮਨੁੱਖ ਨੂੰ ਮਨੁੱਖ ਨਾਲੋਂ ਦੂਰ ਕਰਨ, ਉਹ ਵਿਚਾਰ ਮਨੁੱਖ ਨੂੰ ਖੁਦਾ ਨਾਲ ਨਹੀਂ ਜੋੜ ਸਕਦੇ, ਕਤਈ ਨਹੀਂ ਜੋੜ ਸਕਦੇ। ਇਸ ਨੁਕਤੇ ਨੂੰ ਧਿਆਨ ਨਾਲ ਲੈਣਾ। ਜਿਹੜੇ ਵਿਚਾਰ ਮਨੁੱਖ ਤੇ ਮਨੁੱਖ ਦੇ ਵਿਚਕਾਰ ਦੀਵਾਰ ਨੇ, ਉਹੀ ਵਿਚਾਰ ਮਨੁੱਖ ਤੇ ਪਰਮਾਤਮਾ ਦੇ ਵਿਚਕਾਰ ਵੀ ਦੀਵਾਰ ਸਮਝ ਲਓ, ਦੀਵਾਰ ਹੀ ਹੈ, ਪਰ ਕੁਝ ਵੀ ਨਹੀਂ। ਇਹਨਾਂ ਹੀ ਦੀਵਾਰਾਂ ਨੂੰ ਗਿਰਾਉਣ ਦੀ ਕੋਸ਼ਿਸ਼ ਕੀਤੀ ਨੌ ਖੰਡ ਪ੍ਰਿਥਮੀ ਦਾ ਭਰਮਣ ਕਰਕੇ ਧੰਨ ਗੁਰੂ ਨਾਨਕ ਨੇ ਪ੍ਰੈਕਟੀਕਲ ਕਰਕੇ ਵੀ ਦਿਖਾਇਆ ਨਾਲ।